ਸਤਿ ਸ਼੍ਰੀ ਅਕਾਲ, ਮੈਂ ਹਾਂ ਜਸਵੀਰ ਤੇ TV punjab ਦੇ ਖਬਰਾਂ ਦੇ ਇਸ ਬੁਲੇਟਿਨ 'ਚ ਤੁਹਾਡਾ ਸਵਾਗਤ ਹੈ। ਨਜ਼ਰ ਪਾਉਂਦੇ ਹਾਂ ਅੱਜ ਦੀਆਂ ਖਬਰਾਂ ਤੇ। ਅਮਰੀਕਾ ਦੇ ਨਵੇਂ ਚੁਣੇ ਰਾਸ਼ਟਰਪਤੀ ਡੋਨਲਡ ਟਰੰਪ ਨੇ ਅਹਿਮ ਅਹੁਦਿਆਂ ਤੇ ਨਿਯੁਕਤੀਆਂ ਕਰਨੀਆਂ ਸ਼ੁਰੂ ਕਰ ਦਿੱਤੀਆਂ ਨੇ। ਟਰੰਪ ਪ੍ਰਸ਼ਾਸਨ 'ਚ ਜੇਡੀ ਵੈਂਸ ਉਪ ਰਾਸ਼ਟਰਪਤੀ ਹੋਣਗੇ, ਜਦਕਿ ਸੂਜ਼ੀ ਵਿਲਸ ਚੀਫ ਆਫ ਸਟਾਫ ਨਿਯੁਕਤ ਕੀਤੀ ਗਈ ਹੈ, ਜੋ ਕਿ ਬਹੁਤ ਹੀ ਅਹਿਮ ਅਹੁਦਾ ਹੈ। ਸੂਜ਼ੀ ਵਿਲਸ ਟਰੰਪ ਦੀ ਚੋਣ ਮੁਹਿੰਮ ਦੌਰਾਨ ਉਹਨਾਂ ਦੀ ਚੋਣ ਕੰਪੇਨ ਮੈਨੇਜਰ ਸੀ। ਇਸੇ ਤਰ੍ਹਾਂ ਕ੍ਰਿਸਟੀ ਨਿਓਮ ਨੂੰ ਹੋਮਲੈਂਡ ਸਿਕਿਉਰਿਟੀ ਦੀ ਜ਼ਿੰਮੇਵਾਰੀ ਸੌਂਪੀ ਗਈ ਹੈ। ਟਰੰਪ ਨੇ ਸਟੀਫਨ ਮਿਲਰ ਨੂੰ ਆਪਣੇ ਨਵੇਂ ਪ੍ਰਸ਼ਾਸਨ 'ਚ ਉਪ ਮੁਖੀ ਨਿਯੁਕਤ ਕੀਤਾ ਹੈ। ਮਿਲਰ ਟਰੰਪ ਦੇ ਪਹਿਲੇ ਕਾਰਜਕਾਲ ਦੌਰਾਨ ਇਮੀਗ੍ਰੇਸ਼ਨ ਤੇ ਸਖਤ ਰੁਖ ਲਈ ਜਾਣੇ ਜਾਂਦੇ ਨੇ। ਨਿਊਯਾਰਕ ਦੀ ਕਾਂਗਰਸ ਮੈਂਬਰ ਐਲਿਸ ਸਟੈਫਨਿਕ ਨੂੰ ਸੰਯੁਕਤ ਰਾਸ਼ਟਰ 'ਚ ਅਮਰੀਕਾ ਦੀ ਅਗਲੀ ਰਾਜਦੂਤ ਬਣਾਇਆ ਗਿਆ ਹੈ। ਸਟੈਫਨਿਕ ਦੋ ਹਜ਼ਾਰ ਚੌਦਾਂ 'ਚ ਤੀਹ ਸਾਲ ਦੀ ਉਮਰ 'ਚ ਕਾਂਗਰਸ ਲਈ ਚੁਣੀ ਜਾਣ ਵਾਲੀ ਸਭ ਤੋਂ ਘੱਟ ਉਮਰ ਦੀ ਔਰਤ ਬਣ ਗਈ ਸੀ। ਸਾਬਕਾ ਕਾਰਜਕਾਰੀ ਇਮੀਗ੍ਰੇਸ਼ਨ ਤੇ customs enforcement director Tom Homan ਨੂੰ ਸਰਹੱਦੀ ਅਧਿਕਾਰੀ ਬਣਾਇਆ ਗਿਆ ਹੈ। ਡੋਨਲਡ ਟਰੰਪ ਨੇ ਲੀ ਗੈਲਡਿਨ ਨੂੰ ਅਮਰੀਕੀ ਵਾਤਾਵਰਣ ਸੰਸਥਾ ਦਾ ਮੁਖੀ ਬਣਾਉਣ ਦਾ ਐਲਾਨ ਕੀਤਾ ਹੈ। ਗੈਲਡਿਨ ਇੱਕ ਸਾਬਕਾ ਕਾਂਗਰਸਮੈਨ ਹੈ ਤੇ ਟਰੰਪ ਦੇ ਵਫਾਦਾਰਾਂ ਚੋਂ ਇੱਕ ਹੈ। ਟਰੰਪ ਸਰਕਾਰ 'ਚ ਉਸ ਦੇ ਬਹੁਤ ਨਜ਼ਦੀਕੀ ਐਲਨ ਮਸਕ ਅਤੇ ਸਾਬਕਾ ਰਾਸ਼ਟਰਪਤੀ ਉਮੀਦਵਾਰ ਵਿਵੇਕ ਰਾਮਾਸਵਾਮੀ ਨੂੰ ਬਹੁਤ ਹੀ ਅਹਿਮ ਵਿਭਾਗ ਸੌਂਪੇ ਗਏ ਨੇ। ਮਸਕ ਅਤੇ ਰਾਮਾਸਵਾਮੀ ਸਰਕਾਰੀ ਕੁਸ਼ਲਤਾ ਵਿਭਾਗ ਡੀ ਓ ਜੀ ਈ ਦੀ ਅਗਵਾਈ ਕਰਨਗੇ। ਇਹ ਇੱਕ ਨਵਾਂ ਵਿਭਾਗ ਹੈ ਜੋ ਸਰਕਾਰ ਨੂੰ ਬਾਹਰੀ ਸਲਾਹ ਪ੍ਰਦਾਨ ਕਰੇਗਾ। ਟਰੰਪ ਨੇ ਇੱਕ ਬਿਆਨ 'ਚ ਕਿਹਾ ਸੀ ਕਿ ਇਹ ਵਿਭਾਗ ਅਮਰੀਕਾ 'ਚ ਜੋ ਹੋ ਰਹੀ ਹੈ ਫਜ਼ੂਲ ਖਰਚੀ, ਉਸ ਨੂੰ ਨੱਥ ਪਾਏਗਾ, ਜਿਸ ਨਾਲ ਸਰਕਾਰੀ ਖਰਚਿਆਂ 'ਚ ਘੱਟੋ-ਘੱਟ ਦੋ ਟ੍ਰਿਲੀਅਨ ਡਾਲਰ ਦੀ ਕਟੌਤੀ ਹੋ ਸਕੇਗੀ। ਇਹ ਅਹੁਦਾ ਚਾਰ ਜੁਲਾਈ ਦੋ ਹਜ਼ਾਰ ਛੱਬੀ ਨੂੰ ਖਤਮ ਹੋ ਜਾਵੇਗਾ। ਚੋਣ ਪ੍ਰਚਾਰ ਦੌਰਾਨ ਟਰੰਪ ਨੇ ਪਹਿਲਾਂ ਹੀ ਕਿਹਾ ਸੀ ਕਿ ਜੇ ਉਹ ਰਾਸ਼ਟਰਪਤੀ ਬਣਦੇ ਨੇ ਤਾਂ ਉਹ ਮਸਕ ਨੂੰ ਕੈਬਨਿਟ ਅਹੁਦਾ ਦੇਣਗੇ, ਜਿਸ ਨਾਲ ਅਮਰੀਕਾ 'ਚ ਫਜ਼ੂਲ ਖਰਚੀ ਬੰਦ ਕੀਤੀ ਜਾਵੇਗੀ। ਜ਼ਿਕਰਯੋਗ ਹੈ ਕਿ ਮਸਕ ਨੇ ਟਰੰਪ ਦੀ ਚੋਣ 'ਚ ਆਪਣੇ ਪੱਲਿਓਂ ਵੱਡਾ ਖਰਚ ਕੀਤਾ ਸੀ। ਇਸੇ ਤਰ੍ਹਾਂ ਵਿਵੇਕ ਰਾਮਾਸਵਾਮੀ ਨੇ ਟਰੰਪ ਖਿਲਾਫ ਪਾਰਟੀ ਦੀਆਂ ਪ੍ਰਾਇਮਰੀ ਚੋਣਾਂ ਲੜੀਆਂ ਸਨ, ਪਰ ਬਾਅਦ 'ਚ ਉਹਨਾਂ ਨੇ ਟਰੰਪ ਦੇ ਹੱਕ 'ਚ ਚੋਣ ਮੈਦਾਨ ਛੱਡ ਦਿੱਤਾ ਸੀ। ਟਰੰਪ ਨੇ ਫੌਕਸ ਨਿਊਜ਼ ਦੇ ਹੋਸਟ ਪੀਟ ਹੈਗਸੇਥ ਨੂੰ ਵੀ ਆਪਣੀ ਕੈਬਨਿਟ 'ਚ ਥਾਂ ਦਿੱਤੀ ਹੈ। ਉਹਨਾਂ ਨੂੰ ਰੱਖਿਆ ਮੰਤਰੀ ਬਣਾਇਆ ਗਿਆ ਹੈ। ਪੀਟ ਹੈਗਸੇਥ ਨੂੰ ਫੌਜ 'ਚ ਕੰਮ ਕਰਨ ਦਾ ਵੀ ਤਜਰਬਾ ਹੈ। ਟਰੰਪ ਨੇ ਫਲੋਰੀਡਾ ਦੇ ਸੰਸਦ ਮੈਂਬਰ ਮਾਈਕ ਵਾਲਟਜ਼ ਨੂੰ ਦੇਸ਼ ਦਾ ਰਾਸ਼ਟਰੀ ਸੁਰੱਖਿਆ ਸਲਾਹਕਾਰ ਨਿਯੁਕਤ ਕਰਨ ਦਾ ਫੈਸਲਾ ਕੀਤਾ ਹੈ। ਇਹ ਵੀ ਫੌਜ 'ਚ ਕਮਾਂਡੋ ਰਹਿ ਚੁੱਕੇ ਨੇ। ਟਰੰਪ ਨੇ ਫਲੋਰੀਡਾ ਤੋਂ ਸੈਨੇਟਰ ਮਾਰਕੋ ਰੂਬੀਓ ਨੂੰ ਵਿਦੇਸ਼ ਮੰਤਰੀ ਬਣਾਉਣ ਦਾ ਫੈਸਲਾ ਕੀਤਾ ਹੈ, ਪਰ ਇਸ ਦਾ ਅਧਿਕਾਰਤ ਤੌਰ ਤੇ ਐਲਾਨ ਨਹੀਂ ਕੀਤਾ ਗਿਆ। ਭਾਰਤੀ ਮੂਲ ਦੇ ਕਸ਼ਪ ਪਟੇਲ ਟਰੰਪ ਸਰਕਾਰ 'ਚ ਸੀ ਆਈ ਏ ਚੀਫ ਬਣ ਸਕਦੇ ਨੇ। ਉਹ ਟਰੰਪ ਦੇ ਵਫਾਦਾਰਾਂ 'ਚੋਂ ਗਿਣੇ ਜਾਂਦੇ ਨੇ। ਇਸ ਵਾਰ ਭਾਰਤੀ ਮੂਲ ਦੀ ਨਿੱਕੀ ਹੈਲੀ ਨੂੰ ਟਰੰਪ ਨੇ ਅੱਖੋਂ ਪਰੋਖੇ ਕੀਤਾ ਹੈ, ਕਿਉਂਕਿ ਉਸ ਨੇ ਟਰੰਪ ਦੇ ਖਿਲਾਫ ਚੋਣਾਂ ਲੜੀਆਂ ਸਨ। ਚੋਣ ਤੋਂ ਹਟਣ ਤੋਂ ਬਾਅਦ ਟਰੰਪ ਦੀ ਹਮਾਇਤ ਵੀ ਨਹੀਂ ਕੀਤੀ ਸੀ। ਇਸੇ ਤਰ੍ਹਾਂ ਮਾਈਕ ਪੋਂਪੀਓ ਨੂੰ ਵੀ ਇਸ ਵਾਰ ਕੋਈ ਅਹੁਦਾ ਨਹੀਂ ਦਿੱਤਾ ਗਿਆ।
ਡੋਨਲਡ ਟਰੰਪ ਦੇ ਮੁੜ ਅਮਰੀਕਾ ਦਾ ਰਾਸ਼ਟਰਪਤੀ ਬਣਨ ਨਾਲ ਗੈਰ ਕਾਨੂੰਨੀ ਤਰੀਕੇ ਨਾਲ ਦਾਖਲ ਹੋਏ ਭਾਰਤੀ ਪ੍ਰਵਾਸੀਆਂ ਦੀਆਂ ਮੁਸ਼ਕਲਾਂ ਵਧਣ ਵਾਲੀਆਂ ਨੇ। ਦਰਅਸਲ ਅਮਰੀਕਾ 'ਚ ਮੁੜ ਸਖਤ ਇਮੀਗ੍ਰੇਸ਼ਨ ਪਾਲਿਸੀ ਲਾਗੂ ਹੋਵੇਗੀ। ਟਰੰਪ ਦੂਜੇ ਕਾਰਜਕਾਲ ਦੀ ਤਿਆਰੀ 'ਚ ਹਾਲ ਹੀ 'ਚ ਕੀਤੀਆਂ ਗਈਆਂ ਨਿਯੁਕਤੀਆਂ ਇਮੀਗ੍ਰੇਸ਼ਨ ਤੇ ਸਖਤ ਰੁਖ ਵੱਲ ਇਸ਼ਾਰਾ ਕਰ ਰਹੀਆਂ ਨੇ। ਟਰੰਪ ਦੀ ਇਸ ਸਖਤੀ ਦਾ ਅਸਰ ਵਰਕ ਵੀਜ਼ਾ ਤੇ ਅਮਰੀਕਾ 'ਚ ਕਾਨੂੰਨੀ ਤੌਰ ਤੇ ਰਹਿ ਰਹੇ ਭਾਰਤੀ ਪ੍ਰਵਾਸੀਆਂ ਤੇ ਵੀ ਪਵੇਗਾ। ਟਰੰਪ ਦੀ ਜਿੱਤ ਤੋਂ ਪਹਿਲਾਂ ਮਸਕ ਦੀ ਕੁੱਲ ਸੰਪਤੀ ਦੋ ਸੌ ਬਾਹਠ ਅਰਬ ਡਾਲਰ ਸੀ, ਜੋ ਮੰਗਲਵਾਰ ਨੂੰ ਵੱਧ ਕੇ ਤਿੰਨ ਸੌ ਤੇਰਾਂ ਪੁਆਇੰਟ ਛੇ ਅਰਬ ਡਾਲਰ ਹੋ ਗਈ। ਅਮਰੀਕੀ ਰਾਸ਼ਟਰਪਤੀ ਚੋਣਾਂ 'ਚ ਡੋਨਲਡ ਟਰੰਪ ਦੀ ਜਿੱਤ ਲਈ ਆਪਣਾ ਸਭ ਕੁਝ ਦੇਣ ਵਾਲੇ ਟੈਸਲਾ ਅਤੇ ਐਕਸ ਦੇ ਸੀਈਓ ਐਲਨ ਮਸਕ ਨੇ ਸਿਰਫ ਸੱਤ ਦਿਨਾਂ 'ਚ ਟਰੰਪ ਦੀ ਕੁੱਲ ਦੌਲਤ ਤੋਂ ਲਗਭਗ ਦਸ ਗੁਣਾ ਵੱਧ ਕਮਾਈ ਕੀਤੀ। ਟਰੰਪ ਦੀ ਜਿੱਤ ਤੋਂ ਪਹਿਲਾਂ ਮਸਕ ਦੀ ਕੁੱਲ ਸੰਪਤੀ ਦੋ ਸੌ ਬਾਹਠ ਅਰਬ ਡਾਲਰ ਯਾਨੀ ਬਾਈ ਪੁਆਇੰਟ ਗਿਆਰਾਂ ਲੱਖ ਕਰੋੜ ਰੁਪਏ ਸੀ, ਜੋ ਮੰਗਲਵਾਰ ਨੂੰ ਵੱਧ ਕੇ ਤਿੰਨ ਸੌ ਤੇਰਾਂ ਪੁਆਇੰਟ ਛੇ ਅਰਬ ਡਾਲਰ ਹੋ ਗਈ। ਟਰੰਪ ਦੀ ਜਾਇਦਾਦ ਲਗਭਗ ਪੰਜ ਪੁਆਇੰਟ ਛੇ ਅਰਬ ਡਾਲਰ ਹੈ। ਅਮਰੀਕੀ ਰਾਸ਼ਟਰਪਤੀ ਚੋਣਾਂ ਦੇ ਨਤੀਜੇ ਛੇ ਨਵੰਬਰ ਨੂੰ ਆਏ ਸਨ। Forbes Real Times Billionaires Index ਦੇ ਅਨੁਸਾਰ ਦੁਨੀਆ ਦੇ ਸਭ ਤੋਂ ਅਮੀਰ ਵਿਅਕਤੀ ਮਸਕ ਦੀ ਸੰਪਤੀ ਤਿੰਨ ਸੌ ਤੇਰਾਂ ਪੁਆਇੰਟ ਛੇ ਬਿਲੀਅਨ ਡਾਲਰ ਤੱਕ ਪਹੁੰਚ ਗਈ ਹੈ। ਟਰੰਪ ਦੀ ਜਿੱਤ ਤੋਂ ਬਾਅਦ ਮਸਕ ਦੀ ਈਵੀ ਕੰਪਨੀ ਟੈਸਲਾ ਦੇ ਸ਼ੇਅਰਾਂ 'ਚ ਜ਼ਬਰਦਸਤ ਵਾਧਾ ਹੋਇਆ। ਟੈਸਲਾ ਦੇ ਸਟਾਕ 'ਚ ਉਨਤਾਲੀ ਫੀਸਦ ਦਾ ਵਾਧਾ ਹੋਇਆ ਤੇ ਕੰਪਨੀ ਦੀ ਮਾਰਕੀਟ ਕੈਪ ਇੱਕ ਟ੍ਰਿਲੀਅਨ ਡਾਲਰ ਯਾਨੀ ਚੁਰਾਸੀ ਪੁਆਇੰਟ ਉਨਤਾਲੀ ਲੱਖ ਕਰੋੜ ਰੁਪਏ ਵੱਧ ਗਈ। ਟਰੰਪ ਨੇ ਲਈ ਆਪਣੀ ਸੋਸ਼ਲ ਮੀਡੀਆ ਪਲੇਟਫਾਰਮ ਐਕਸ ਦੀ ਪੂਰੀ ਤਰ੍ਹਾਂ ਮਸਕ ਨੇ ਵਰਤੋਂ ਕੀਤੀ। ਉਸਨੇ ਸੱਜੇ ਪਾਸੇ ਝੁਕਣ ਵਾਲੇ ਵੋਟਰਾਂ ਨੂੰ ਰਜਿਸਟਰ ਕਰਨ ਲਈ ਸਵਿੰਗ ਸਟੇਟ ਕਾਰਜਾਂ ਨੂੰ ਫੰਡ ਦਿੱਤਾ। ਮੀਡੀਆ ਰਿਪੋਰਟਸ ਦਾਅਵਾ ਕੀਤਾ ਗਿਆ ਹੈ ਕਿ ਉਹ ਹੁਣ ਟਰੰਪ ਦੀ ਜਿੱਤ 'ਚ ਕੀਤੇ ਗਏ ਨਿਵੇਸ਼ ਦਾ ਪੂਰਾ ਫਾਇਦਾ ਉਠਾਉਣਾ ਚਾਹੁੰਦਾ ਹੈ। ਫ੍ਰਿਜ਼ਨੋ ਦੇ ਡੁਲਿੱਟ ਟਰੱਕ ਟਰਮੀਨਲ ਤੋਂ ਫਤਿਹ ਕੈਰੀਅਰ ਦੇ ਇੱਕੋ ਰਾਤ 'ਚ ਤਿੰਨ ਮਹਿੰਗੇ ਲੋਡ ਚੋਰੀ ਹੋ ਗਏ ਨੇ। ਇਹ ਯਾਰਡ ਦੋ ਸੱਤ ਸੱਤ ਅੱਠ ਵਿਲੋ ਐਫ ਫ੍ਰਿਜ਼ਨੋ ਵਿਖੇ ਸਥਿਤ ਹੈ। ਇੱਥੇ ਤਕਰੀਬਨ ਸੌ ਟਰੱਕਾਂ ਦੀ ਪਾਰਕਿੰਗ ਬਣੀ ਹੋਈ ਹੈ। ਇਹਨਾਂ ਵਿੱਚੋਂ ਪੱਚੀ ਟਰੱਕਾਂ ਦੀ ਪਾਰਕਿੰਗ ਫਤਿਹ ਕੈਰੀਅਰ ਵੱਲੋਂ ਕਿਰਾਏ ਤੇ ਲਈ ਗਈ ਹੈ। ਫਤਿਹ ਕੈਰੀਅਰ ਦਾ ਪਹਿਲਾ ਲੋਡ ਤੇਰਾਂ ਅਕਤੂਬਰ ਨੂੰ ਚੋਰੀ ਹੋਇਆ ਸੀ। ਉਸ ਉਪਰੰਤ ਉਹਨਾਂ ਨੇ ਦੋ ਸਿਕਿਉਰਿਟੀ ਗਾਰਡ ਹਾਇਰ ਕੀਤੇ, ਕੈਮਰੇ ਵਗੈਰਾ ਲੱਗੇ ਹੋਏ ਨੇ। ਗੇਟ ਅੰਦਰ ਵੜਨ ਲਈ ਗੇਟ ਕੋਡ ਵਰਤਣੇ ਪੈਂਦੇ ਨੇ। ਲੰਘੇ ਹਫ਼ਤੇ ਇਸੇ ਯਾਰਡ ਦੇ ਵਿੱਚ ਤਿੰਨ ਸ਼ੱਕੀ ਪੰਜਾਬੀ ਮੁੰਡੇ ਉਮਰ ਪੱਚੀ ਤੋਂ ਤੀਹ ਸਾਲ ਕਾਲੇ ਪਿਕਅਪ ਅਤੇ ਨੀਲੇ ਰੰਗ ਦੇ ਬੌਬਟੇਲ ਟਰੱਕ ਨਾਲ ਯਾਰਡ 'ਚ ਵੇਖੇ ਗਏ। ਜਦੋਂ ਇਹਨਾਂ ਨਾਲ ਗੱਲਬਾਤ ਕੀਤੀ ਗਈ ਤਾਂ ਇਹਨਾਂ ਨੇ ਦੱਸਿਆ ਸੀ ਕਿ ਅਸੀਂ ਵੀ ਇੱਥੇ ਪਾਰਕਿੰਗ ਕਿਰਾਏ ਤੇ ਲਈ ਹੈਗੀ ਹੈ। ਉਪਰੰਤ ਯਾਰਡ ਦੇ ਮਾਲਕ ਅਵਤਾਰ ਸਿੰਘ ਨੇ ਇਸ ਗੱਲ ਨੂੰ ਤਸਦੀਕ ਵੀ ਕੀਤਾ। ਫਿਰ ਇਹ ਬੰਦੇ ਦੋ ਹੋਰ ਟਰੱਕਾਂ ਨਾਲ ਯਾਰਡ 'ਚ ਪਹੁੰਚੇ ਤੇ ਫਤਿਹ ਕੈਰੀਅਰ ਦੇ ਤਿੰਨ ਲੋਡਡ ਟ੍ਰੇਲਰ ਹੁੱਕ ਕਰਕੇ ਸ਼ਰੇਆਮ ਕੋਡ ਨੇਪਕੇ ਯਾਰਡ ਤੋਂ ਲੋਡਾਂ ਸਮੇਤ ਰਫੂ ਚੱਕਰ ਹੋ ਗਏ ਤੇ ਗਾਰਡ ਘੁਰਾੜੇ ਮਾਰਦੇ ਰਹਿ ਗਏ।
ਕੁਝ ਦੇਰ ਬਾਅਦ ਫਿਰ ਯਾਰਡ 'ਚ ਪਰਤੇ ਅਤੇ ਕੁਝ ਹੋਰ ਟ੍ਰੇਲਰਾਂ ਨੂੰ ਹੁੱਕ ਕਰਨ ਦੀ ਨਾਕਾਮ ਕੋਸ਼ਿਸ਼ ਕੀਤੀ, ਕਿਉਂਕਿ ਟ੍ਰੇਲਰਾਂ ਨੂੰ ਕਿੰਗਪਿਨ ਲੌਕ ਲੱਗੇ ਹੋਏ ਸਨ। ਖੜਕਾ ਸੁਣ ਕੇ ਮੈਕਸੀਕਨ ਮੂਲ ਦਾ ਗਾਰਡ ਆਇਆ ਤਾਂ ਇਹ ਕੋਈ ਤਸੱਲੀ ਬਖਸ਼ ਜਵਾਬ ਨਹੀਂ ਦੇ ਸਕੇ। ਫਿਰ ਸਿਕਿਉਰਿਟੀ ਗਾਰਡ ਨੇ ਫਤਿਹ ਕੈਰੀਅਰ ਦੇ ਮਾਲਕ ਗੁਰਮਨ ਸ਼ੇਰ ਸਿੰਘ ਨੂੰ ਕਾਲ ਕਰਕੇ ਯਾਰਡ 'ਚ ਬੁਲਾਇਆ। ਉਹਨਾਂ ਸ਼ੈਰਿਫ ਡਿਪਾਰਟਮੈਂਟ ਨੂੰ ਕਾਲ ਕਰਕੇ ਸਾਰੀ ਗੱਲ ਦੱਸੀ। ਚੋਰੀ ਹੋਏ ਟ੍ਰੇਲਰਾਂ ਤੇ ਜੀਪੀਐਸ ਟਰੈਕਰ ਲੱਗੇ ਹੋਏ ਸੀ। ਪੁਲਿਸ ਨੇ ਕਾਰਵਾਈ ਕੀਤੀ, ਪਰ ਮਹਿਜ਼ ਚਾਲੀ ਮਿੰਟ ਅੰਦਰ ਟ੍ਰੇਲਰਾਂ ਵਿਚਲੇ ਲੋਡ ਚੋਰੀ ਹੋ ਚੁੱਕੇ ਸਨ ਤੇ ਪੁਲਿਸ ਦੇ ਹੱਥ ਸਿਰਫ ਖਾਲੀ ਟ੍ਰੇਲਰ ਹੀ ਲੱਗੇ। ਸੀਸੀਟੀਵੀ ਫੁਟੇਜ 'ਚ ਇਹਨਾਂ ਪੰਜਾਬੀ ਚੋਰਾਂ ਦੇ ਚਿਹਰੇ ਸਾਫ਼ ਦਿਖਾਈ ਦੇ ਰਹੇ ਨੇ। ਇਹ ਇੰਨੇ ਬੇਖੌਫ ਪੰਜਾਬੀ ਚੋਰ ਨੇ ਕਿ ਇਹਨਾਂ ਆਪਣੇ ਚਿਹਰੇ ਵੀ ਨਹੀਂ ਢਕੇ। ਫਤਿਹ ਕੈਰੀਅਰ ਵੱਲੋਂ ਚੋਰਾਂ ਦੀ ਜਾਣਕਾਰੀ ਦੇਣ ਵਾਲਿਆਂ ਲਈ ਵੀਹ ਹਜ਼ਾਰ ਡਾਲਰ ਦਾ ਇਨਾਮ ਵੀ ਰੱਖਿਆ ਗਿਆ ਹੈ। ਕੰਪਨੀ ਦੇ ਮਾਲਕ ਗੁਰਮਨ ਸ਼ੇਰ ਸਿੰਘ ਨੇ ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਦੱਸਿਆ ਕਿ ਤਕਰੀਬਨ ਸੱਤ ਲੱਖ ਡਾਲਰ ਤੋਂ ਉੱਪਰ ਦਾ ਨੁਕਸਾਨ ਇਸ ਚੋਰੀ ਦੌਰਾਨ ਹੋਇਆ ਹੈ। ਡੋਨਲਡ ਟਰੰਪ ਅਮਰੀਕਾ ਦੇ ਸੰਤਾਲੀਵੇਂ ਰਾਸ਼ਟਰਪਤੀ ਚੁਣੇ ਗਏ ਨੇ। ਟਰੰਪ ਦੀ ਚੋਣ ਮੁਹਿੰਮ ਤੋਂ ਲੈ ਕੇ ਉਹਨਾਂ ਦੀ ਚੋਣ ਜਿੱਤ ਤੱਕ ਕਈ ਔਰਤਾਂ ਟਰੰਪ ਦਾ ਵਿਰੋਧ ਕਰ ਰਹੀਆਂ ਨੇ। ਟਰੰਪ ਦੇ ਖਿਲਾਫ ਔਰਤਾਂ ਬੋਲ ਵੀ ਰਹੀਆਂ ਨੇ। ਇਸ ਸੰਬੰਧੀ ਭਾਰੀ ਰੋਸ ਉਹਨਾਂ ਦੇ ਵਿੱਚ ਪਾਇਆ ਜਾ ਰਿਹਾ। ਔਰਤਾਂ ਨੂੰ ਹੁਣ ਬਹੁਤ ਸਾਰੀਆਂ ਗਰਭ ਨਿਰੋਧਕ ਗੋਲੀਆਂ ਵੀ ਮਿਲ ਰਹੀਆਂ ਨੇ। ਟਰੰਪ ਦੇ ਦੂਜੇ ਕਾਰਜਕਾਲ ਲਈ ਰਾਸ਼ਟਰਪਤੀ ਚੁਣੇ ਜਾਣ ਤੋਂ ਕੁਝ ਘੰਟੇ ਬਾਅਦ ਡਾਕਟਰ ਕਲੇਟਨ ਅਲਫੋਂਜ਼ੋ ਨੂੰ ਦੋ ਮਰੀਜ਼ਾਂ ਦੇ ਸੁਨੇਹੇ ਮਿਲੇ ਜੋ ਆਪਣੇ ਆਈਯੂਡੀ ਨੂੰ ਬਦਲਣਾ ਚਾਹੁੰਦੇ ਸਨ। ਅਗਲੇ ਕੁਝ ਦਿਨਾਂ ਦੇ ਵਿੱਚ ਤਿੰਨ ਔਰਤਾਂ ਨੇ ਆਪਣੀਆਂ ਟਿਊਬਾਂ ਬੰਨੀਆਂ ਹੋਣ ਬਾਰੇ ਪੁੱਛਗਿੱਛ ਕੀਤੀ। ਇਹਨਾਂ ਸਾਰਿਆਂ ਨੇ ਕਿਹਾ ਕਿ ਉਹ ਹੁਣ ਚੋਣਾਂ ਕਾਰਨ ਇਹ ਵਿਕਲਪ ਚੁਣ ਰਹੇ ਨੇ। ਡਾਕਟਰਾਂ ਨੇ ਐਸੋਸੀਏਟਿਡ ਪ੍ਰੈਸ ਨੂੰ ਦੱਸਿਆ ਕਿ ਚੋਣਾਂ ਤੋਂ ਬਾਅਦ ਦੇਸ਼ ਭਰ 'ਚ ਲੰਬੇ ਸਮੇਂ ਦੇ ਗਰਭ ਨਿਰੋਧ ਅਤੇ ਸਥਾਈ ਨਸਬੰਦੀ ਲਈ ਬੇਨਤੀਆਂ 'ਚ ਵਾਧਾ ਹੋਇਆ ਹੈ ਤੇ ਐਮਰਜੈਂਸੀ ਗਰਭ ਨਿਰੋਧਕ ਤੇ ਗਰਭਪਾਤ ਦੀਆਂ ਗੋਲੀਆਂ ਵੇਚਣ ਵਾਲੀਆਂ ਕੰਪਨੀਆਂ ਦਾ ਕਹਿਣਾ ਹੈ ਕਿ ਉਹ ਦਵਾਈਆਂ ਦਾ ਸਟਾਕ ਕਰਨ ਦੀ ਕੋਸ਼ਿਸ਼ ਕਰ ਰਹੇ ਲੋਕਾਂ ਦੀਆਂ ਬੇਨਤੀਆਂ 'ਚ ਮਹੱਤਵਪੂਰਨ ਵਾਧਾ ਦੇਖ ਰਹੇ ਨੇ। ਇੱਕ ਨੇ ਪਿਛਲੀ ਦੇ ਮੁਕਾਬਲੇ ਚੋਣਾਂ ਤੋਂ ਬਾਅਦ ਸੱਠ ਘੰਟਿਆਂ 'ਚ ਐਮਰਜੈਂਸੀ ਗਰਭ ਨਿਰੋਧਕ ਦੀ ਵਿਕਰੀ 'ਚ ਨੌ ਸੌ ਛਿਆਹਠ ਫੀਸਦ ਵਾਧਾ ਦਰਜ ਕੀਤਾ ਹੈ। ਹਫ਼ਤੇ ਦਾ ਵਾਧਾ ਦੇਖਿਆ। ਉੱਤਰੀ ਕੈਰੋਲੀਨਾ 'ਚ ਡਿਊਕ ਯੂਨੀਵਰਸਿਟੀ ਦੇ ਇੱਕ ਓਬੀ ਜਿਵਾਇਨ ਐਲਫੋਂਜ਼ੋ ਨੇ ਕਿਹਾ, ਮੈਂ ਦੋ ਹਜ਼ਾਰ ਸੋਲਾਂ 'ਚ ਟਰੰਪ ਦੀ ਚੋਣ ਤੋਂ ਬਾਅਦ ਅਤੇ ਦੋ ਹਜ਼ਾਰ ਬਾਈ 'ਚ ਰੋ ਬਨਾਮ ਵੇਡ ਨੂੰ ਉਲਟਾਉਣ ਤੋਂ ਬਾਅਦ ਇਹ ਵਾਧਾ ਦੇਖਿਆ ਸੀ, ਪਰ ਇਸ ਵਾਰ ਮਰੀਜ਼ ਜ਼ਿਆਦਾ ਡਰੇ ਹੋਏ ਜਾਪਦੇ ਨੇ। ਟਰੰਪ ਨੇ ਮਈ 'ਚ ਇੱਕ ਪਿਟਸਬਰਗ ਟੈਲੀਵਿਜ਼ਨ ਸਟੇਸ਼ਨ ਨੂੰ ਦੱਸਿਆ ਸੀ ਕਿ ਉਹ ਗਰਭ ਨਿਰੋਧ ਦੇ ਨਿਯਮਾਂ ਦਾ ਸਮਰਥਨ ਕਰਨ ਲਈ ਤਿਆਰ ਹੈ, ਪਰ ਇੰਟਰਵਿਊ ਦੀਆਂ ਮੀਡੀਆ ਰਿਪੋਰਟਸ ਤੋਂ ਬਾਅਦ ਉਸਨੇ ਆਪਣੇ social media platform Truth Social ਤੇ ਲਿਖਿਆ ਸੀ ਕਿ ਉਸਨੇ ਜਨਮ ਨਿਯੰਤਰਣ ਅਤੇ ਹੋਰ ਗਰਭ ਨਿਰੋਧਕ ਤੇ ਪਾਬੰਦੀ ਲਗਾਉਣ ਦੀ ਵਕਾਲਤ ਨਹੀਂ ਕੀਤੀ ਅਤੇ ਨਾ ਹੀ ਕਦੇ ਕਰੇਗਾ। ਅਮਰੀਕੀ ਵਿਦੇਸ਼ ਮੰਤਰੀ ਐਂਟਨੀ ਬਲਿੰਕਨ ਨੇ ਕਿਹਾ ਕਿ ਬਾਈਡਨ ਪ੍ਰਸ਼ਾਸਨ ਆਪਣੇ ਕਾਰਜਕਾਲ ਦੇ ਆਖਰੀ ਮਹੀਨਿਆਂ 'ਚ ਇਹ ਯਕੀਨੀ ਬਣਾਉਣ ਦੀਆਂ ਕੋਸ਼ਿਸ਼ਾਂ ਕਰ ਰਿਹਾ ਹੈ ਕਿ ਯੂਕਰੇਨ ਨੂੰ ਰੂਸ ਦੇ ਟਾਕਰੇ ਲਈ ਅਗਲੇ ਸਾਲ ਵੀ ਸਹਾਇਤਾ ਮਿਲ ਸਕੇ। ਬਲਿੰਕਨ ਨੇ ਕਿਹਾ ਕਿ ਰਾਸ਼ਟਰਪਤੀ ਜੋ ਬਾਈਡਨ ਨੇ ਵੀਹ ਜਨਵਰੀ ਤੋਂ ਪਹਿਲਾਂ ਹਰ ਸੰਭਵ ਸਹਾਇਤਾ ਜਾਰੀ ਰੱਖਣ ਦੀ ਆਪਣੀ ਵਚਨਬੱਧਤਾ ਦੁਹਰਾਈ ਹੈ। ਬ੍ਰਸਲਜ਼ ਦੇ ਦੌਰੇ ਦੌਰਾਨ ਬਲਿੰਕਨ ਨੇ ਕਿਹਾ, ਨਾਟੋ ਮੁਲਕਾਂ ਨੂੰ ਯੂਕਰੇਨ ਨੂੰ ਫੰਡ, ਹਥਿਆਰ ਅਤੇ ਸੈਨਾਵਾਂ ਦਾ ਪ੍ਰਬੰਧ ਕਰਨ ਦੀਆਂ ਕੋਸ਼ਿਸ਼ਾਂ ਤੇ ਧਿਆਨ ਕੇਂਦਰਿਤ ਕਰਨਾ ਚਾਹੀਦਾ ਹੈ ਤਾਂ ਜੋ ਉਹ ਅਗਲੇ ਸਾਲ ਵੀ ਜੰਗ ਦਾ ਸਾਹਮਣਾ ਕਰ ਸਕੇ।
ਰਿਪਬਲਿਕਨ ਆਗੂ ਡੋਨਲਡ ਟਰੰਪ ਦੇ ਨਵਾਂ ਰਾਸ਼ਟਰਪਤੀ ਚੁਣੇ ਜਾਣ ਮਗਰੋਂ ਇਹ ਚਰਚਾ ਚੱਲ ਰਹੀ ਸੀ ਕਿ ਉਹ ਅਮਰੀਕਾ ਦੀ ਜੰਗ ਬਾਰੇ ਨੀਤੀ ਨੂੰ ਬਦਲ ਸਕਦੇ ਨੇ ਤੇ ਯੂਕਰੇਨ ਨੂੰ ਮਿਲ ਰਹੀ ਸਹਾਇਤਾ ਬੰਦ ਹੋ ਸਕਦੀ ਹੈ। ਉਧਰ ਰੂਸ ਨੇ ਬੁੱਧਵਾਰ ਨੂੰ ਯੂਕਰੇਨ ਦੇ ਅੱਠ ਖਿੱਤਿਆਂ ਨੂੰ ਨਿਸ਼ਾਨਾ ਬਣਾਉਂਦਿਆਂ ਛੇ ਬੈਲਿਸਟਿਕ ਤੇ ਕਰੂਜ਼ ਮਿਜ਼ਾਈਲਾਂ ਤੇ ਨੱਬੇ ਡਰੋਨ ਦਾਗੇ। ਯੂਕਰੇਨੀ ਹਵਾਈ ਸੈਨਾ ਨੇ ਚਾਰ ਮਿਜ਼ਾਈਲਾਂ ਤੇ ਸੈਂਤੀ ਡਰੋਨ ਹਵਾ 'ਚ ਹੀ ਫੁੰਡਣ ਦਾ ਦਾਅਵਾ ਕੀਤਾ ਹੈ। ਉਹਨਾਂ ਕਿਹਾ ਕਿ ਸੰਤਾਲੀ ਹੋਰ ਡਰੋਨਾਂ ਨੂੰ ਇਲੈਕਟ੍ਰੋਨਿਕ ਤਰੀਕੇ ਨਾਲ ਜਾਮ ਕਰਕੇ ਹਮਲੇ ਤੋਂ ਰੋਕ ਦਿੱਤਾ ਗਿਆ। ਇਹ ਹਮਲੇ ਉਸ ਸਮੇਂ ਹੋਏ ਜਦੋਂ ਉੱਤਰੀ ਕੋਰੀਆ ਨੇ ਆਪਣੇ ਦਸ ਹਜ਼ਾਰ ਸੈਨਿਕਾਂ ਨੂੰ ਰੂਸ ਦੀ ਸਹਾਇਤਾ ਲਈ ਕੁਰਸਕ ਖਿੱਤੇ 'ਚ ਜੰਗ ਲਈ ਭੇਜ ਦਿੱਤਾ ਸੀ। ਭਾਰਤ ਅਤੇ ਪਾਕਿਸਤਾਨ ਦੇ ਕਈ ਸ਼ਹਿਰਾਂ 'ਚ ਵੱਧਦੇ ਹਵਾ ਪ੍ਰਦੂਸ਼ਣ ਕਾਰਨ ਲੋਕਾਂ ਨੂੰ ਸਾਹ ਲੈਣ 'ਚ ਦਿੱਕਤ ਆ ਰਹੀ ਹੈ। ਸਵਿਸ ਫਰਮ ਆਈਕਿਊ ਏਅਰ ਵੱਲੋਂ ਜਾਰੀ ਇੱਕ ਸੌ ਇੱਕੀ ਦੇਸ਼ਾਂ ਦੀ ਲਾਈਵ ਰੈਂਕਿੰਗ 'ਚ ਭਾਰਤ ਦੇ ਤਿੰਨ ਵੱਡੇ ਸ਼ਹਿਰਾਂ ਦੇ ਨਾਂ ਇਸ ਲਿਸਟ 'ਚ ਮੌਜੂਦ ਨੇ। ਇਸ ਦਰਜਾਬੰਦੀ ਮੁਤਾਬਕ ਭਾਰਤ ਦੀ ਰਾਜਧਾਨੀ ਦਿੱਲੀ ਸਭ ਤੋਂ ਵੱਧ ਪ੍ਰਦੂਸ਼ਿਤ ਸ਼ਹਿਰ ਹੈ, ਜਦਕਿ ਪਾਕਿਸਤਾਨ ਦਾ ਲਾਹੌਰ ਦੂਜਾ ਸਭ ਤੋਂ ਪ੍ਰਦੂਸ਼ਿਤ ਸ਼ਹਿਰ ਹੈ। ਸਵਿਸ ਫਰਮ ਏ ਕਿਊ ਏਅਰ ਦੀ ਲਾਈਵ ਰੈਂਕਿੰਗ 'ਚ ਦਿੱਲੀ ਦਾ ਏਅਰ ਕੁਆਲਿਟੀ ਇੰਡੈਕਸ ਤੇਰਾਂ ਨਵੰਬਰ ਨੂੰ ਪੰਜ ਸੌ ਪੰਦਰਾਂ ਦਰਜ ਕੀਤਾ ਗਿਆ। ਇਹ ਪੱਧਰ ਬਹੁਤ ਬਹੁਤ ਖਤਰਨਾਕ ਸ਼੍ਰੇਣੀ 'ਚ ਆਉਂਦਾ ਹੈ। ਏਅਰ ਕੁਆਲਿਟੀ ਇੰਡੈਕਸ ਪੰਜ ਸੌ ਤੋਂ ਉੱਪਰ ਹੋਣ ਤੇ ਹਵਾ ਨੂੰ ਬਹੁਤ ਖਤਰਨਾਕ ਮੰਨਿਆ ਜਾਂਦਾ ਹੈ ਤੇ ਇਹ ਸਿਹਤ ਲਈ ਗੰਭੀਰ ਖਤਰਾ ਪੈਦਾ ਕਰ ਸਕਦੀ ਹੈ। ਪਾਕਿਸਤਾਨ ਦਾ ਲਾਹੌਰ ਸ਼ਹਿਰ ਏਅਰ ਕੁਆਲਿਟੀ ਇੰਡੈਕਸ ਦੀ ਦਰਜਾਬੰਦੀ 'ਚ ਦੂਜੇ ਸਥਾਨ ਤੇ ਹੈ, ਜਿੱਥੇ ਏਅਰ ਕੁਆਲਿਟੀ ਇੰਡੈਕਸ ਨੂੰ ਚਾਰ ਸੌ ਬੱਤੀ ਮਾਪਿਆ ਗਿਆ। ਇਹ ਵੀ ਬਹੁਤ ਖਤਰਨਾਕ ਸ਼੍ਰੇਣੀ 'ਚ ਆਉਂਦਾ ਹੈ। ਪ੍ਰਦੂਸ਼ਣ ਦੀ ਸਥਿਤੀ ਇੰਨੀ ਮਾੜੀ ਹੈ ਕਿ ਲਾਹੌਰ 'ਚ ਸਾਹ ਲੈਣਾ ਵੀ ਔਖਾ ਹੋ ਗਿਆ ਹੈ। ਇਸ ਦੇ ਨਾਲ ਹੀ ਪਾਕਿਸਤਾਨ ਦੇ ਕਰਾਚੀ ਸ਼ਹਿਰ ਨੂੰ ਇੱਕ ਸੌ ਸੰਤਾਲੀ ਦੇ ਏਅਰ ਕੁਆਲਿਟੀ ਇੰਡੈਕਸ ਦੇ ਨਾਲ ਚੌਦ੍ਹਵੇਂ ਨੰਬਰ ਤੇ ਰੱਖਿਆ ਗਿਆ ਹੈ, ਜੋ ਖਰਾਬ ਸ਼੍ਰੇਣੀ 'ਚ ਆਉਂਦਾ ਹੈ। ਇਸ ਸੂਚੀ 'ਚ ਤੀਜੇ ਨੰਬਰ ਤੇ ਲੋਕਤੰਤਰੀ ਗਣਰਾਜ ਕਾਂਗੋ ਦਾ ਕਿਨਸ਼ਾਸਾ ਸ਼ਹਿਰ ਹੈ, ਜਿੱਥੇ ਏਅਰ ਕੁਆਲਿਟੀ ਇੰਡੈਕਸ ਇੱਕ ਸੌ ਤਰਿਆਨਵੇਂ ਹੈ। ਇਹ ਪੱਧਰ ਖਤਰਨਾਕ ਸ਼੍ਰੇਣੀ 'ਚ ਆਉਂਦਾ ਹੈ। ਇਸ ਤੋਂ ਬਾਅਦ ਮਿਸਰ ਦੇ ਕਾਹਿਰਾ 'ਚ ਇੱਕ ਸੌ ਚੁਰਾਸੀ, ਵੀਅਤਨਾਮ ਦੀ ਰਾਜਧਾਨੀ ਹਨੋਈ 'ਚ ਇੱਕ ਸੌ ਅਠਾਹਠ ਦਾ ਨਾਮ ਆਉਂਦਾ ਹੈ। ਏਅਰ ਕੁਆਲਿਟੀ ਇੰਡੈਕਸ ਦੀ ਰੈਂਕਿੰਗ 'ਚ ਕੁੱਲ ਇੱਕ ਸੌ ਇੱਕੀ ਦੇਸ਼ਾਂ ਦੇ ਸ਼ਹਿਰਾਂ ਨੂੰ ਸ਼ਾਮਲ ਕੀਤਾ ਗਿਆ ਹੈ। ਏਅਰ ਕੁਆਲਿਟੀ ਏਅਰ ਦੀ ਰਿਪੋਰਟ 'ਚ ਇਹ ਵੀ ਕਿਹਾ ਗਿਆ ਹੈ ਕਿ ਚੀਨ ਦੇ ਕਈ ਸ਼ਹਿਰਾਂ ਵਿੱਚ ਪ੍ਰਦੂਸ਼ਣ ਦਾ ਪੱਧਰ ਖਤਰਨਾਕ ਪਾਇਆ ਗਿਆ ਹੈ। ਦੁਨੀਆ ਭਰ 'ਚ ਪ੍ਰਦੂਸ਼ਣ ਵਧਣ ਦਾ ਕਾਰਨ ਸਿਹਤ ਸਮੱਸਿਆਵਾਂ ਤੇ ਵਾਤਾਵਰਣ ਸੰਕਟ ਵੀ ਡੂੰਘਾ ਹੋ ਰਿਹਾ ਹੈ। ਏਅਰ ਕੁਆਲਿਟੀ ਇੰਡੈਕਸ ਹਵਾ ਦੀ ਗੁਣਵੱਤਾ ਨੂੰ ਮਾਪਣ ਲਈ ਇੱਕ ਮਿਆਰ ਹੈ, ਜੋ ਪ੍ਰਦੂਸ਼ਣ ਦੇ ਪੱਧਰ ਨੂੰ ਦਰਸਾਉਂਦਾ ਹੈ। ਇਹ ਵੱਖ-ਵੱਖ ਵਰਗਾਂ 'ਚ ਹੁੰਦਾ ਹੈ, ਜਿਵੇਂ ਸਿਫਰ ਤੋਂ ਪੰਜਾਹ ਤੱਕ ਏਅਰ ਕੁਆਲਿਟੀ ਇੰਡੈਕਸ ਹੋਣ ਦਾ ਮਤਲਬ ਹੈ ਕਿ ਇਹ ਚੰਗਾ ਹੈ, ਪੰਜਾਹ ਇਕਵੰਜਾ ਤੋਂ ਸੌ ਤੱਕ ਮੱਧਮ ਹੈ, ਇੱਕ ਸੌ ਇੱਕ ਤੋਂ ਡੇਢ ਸੌ ਤੱਕ ਸੰਵੇਦਨਸ਼ੀਲ ਹੈ, ਤਿੰਨ ਸੌ ਇੱਕ ਤੋਂ ਵੱਧ ਏਅਰ ਕੁਆਲਿਟੀ ਇੰਡੈਕਸ ਬਹੁਤ ਜ਼ਿਆਦਾ ਖਤਰਨਾਕ ਤੌਰ ਤੇ ਰੱਖਿਆ ਗਿਆ ਹੈ। ਪ੍ਰਦੂਸ਼ਣ ਦੇ ਇਸ ਖਤਰਨਾਕ ਪੱਧਰ ਤੋਂ ਬਚਣ ਲਈ ਲੋਕਾਂ ਨੂੰ ਏਅਰ ਪਿਊਰੀਫਾਇਰ ਦੀ ਵਰਤੋਂ ਕਰਨੀ ਚਾਹੀਦੀ ਹੈ, ਘਰ ਦੇ ਅੰਦਰ ਰਹਿਣਾ ਚਾਹੀਦਾ ਹੈ, ਮਾਸਕ ਪਹਿਨਣੇ ਚਾਹੀਦੇ ਨੇ ਤੇ ਬਾਹਰ ਜਾਣ ਤੋਂ ਪਰਹੇਜ਼ ਕਰਨਾ ਚਾਹੀਦਾ, ਖਾਸ ਤੌਰ ਤੇ ਸ਼ਹਿਰਾਂ 'ਚ ਜਿੱਥੇ ਏਅਰ ਕੁਆਲਿਟੀ ਇੰਡੈਕਸ ਬਹੁਤ ਮਾੜਾ ਹੈ। ਇਹ ਸਨ ਹੁਣ ਤੱਕ ਦੀਆਂ ਖਬਰਾਂ ਤੇ ਇਸ ਦੇ ਨਾਲ ਹੀ ਆਪਣੇ ਜਸਵੀਰ ਨੂੰ ਦਿਓ ਇਜਾਜ਼ਤ। ਦੇਖਦੇ ਰਹੋ TV punjab.